ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ 955। ਦੂਸਰਾ ਆਪਣਾ ਹੈਗਾ ਜੀ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਅੱਜ ਆਪਾਂ ਭੈਣਾਂ ਲਈ ਖਾਸ ਦੁਸਹਿਰਾ ਬਣਾਈਏ ਤੇ ਵੀਰ ਦਾ ਆਪਣੇ ਦੁਸਹਿਰਾ ਹੈ ਨਾ, ਜਿਵੇਂ ਰੌਣ ਫੂਕਦੇ ਨੇ, ਰਾਵਣ ਫੂਕਦੇ ਨੇ, ਵੀ ਉਹ ਦੇਖ ਆਉਂਦੇ ਨੇ ਤਾਂ ਉਹ ਦੁਸਹਿਰਾ ਮਨਾਉਂਦੇ ਨੇ, ਜਾਂ ਬਸ ਭੈਣਾਂ ਵਿਚਾਰੀਆਂ ਸਵੇਰੇ ਜਾਂ ਜਿਨ੍ਹਾਂ ਦੇ ਹੈ ਨਾ ਵੀ ਕੋਈ ਮੱਥਾ ਵਗੈਰਾ ਟੇਕਦਾ ਜਾਂ ਰੋਟੀ ਖਾਂਦੇ ਖਵਾਉਂਦੇ ਨੇ, ਭੈਣਾਂ ਦਾ ਇਹ ਦੁਸਹਿਰਾ ਹੁੰਦਾ। ਸਵੇਰੇ ਮੱਥਾ ਟੇਕ ਕੇ ਰੋਟੀ ਬਣਾ ਕੇ ਖਵਾਤੀ, ਖੀਰ ਪ੍ਰਸ਼ਾਦ ਬਣਾ ਲਿਆ। ਇੱਦਾਂ ਹੀ ਸਾਡਾ ਵੀ, ਅਸੀਂ ਸਵੇਰੇ ਬਸ ਮਿੱਠਾ ਬਣਾ ਕੇ ਤਿਉਹਾਰ ਮਨਾ ਲੈਂਦੇ ਹਾਂ। ਸਾਨੂੰ ਕੋਈ ਇਹ ਨਹੀਂ ਹੈਗਾ ਵੀ ਅਸੀਂ ਜ਼ਰੂਰੀ ਕਿਤੇ ਮੱਥਾ ਟੇਕਣਾ ਜਾਂ ਕਿਸੇ ਨੂੰ ਰੋਟੀ ਵਗੈਰਾ ਖਵਾਉਣੀ ਹੈ। ਤਿਉਹਾਰ ਦੇ ਵਾਲੇ ਦਿਨ ਆਪਾਂ ਬਸ ਮਿੱਠਾ ਬਣਾ ਕੇ ਬਣਾ ਲੈਂਦੇ ਹਾਂ ਘਰ ਦੇ ਵਿੱਚ। ਚਲੋ ਜੀ, ਅੱਜ ਆਪਾਂ ਭੈਣਾਂ ਦਾ ਦੁਸਹਿਰਾ ਖਾਸ ਬਣਾਈਏ। ਨਾਲੇ ਦੁਸਹਿਰਾ ਇਹ ਭੈਣਾਂ 2-3 ਸਾਲ ਯਾਦ ਰੱਖਣਗੀਆਂ। ਜਦੋਂ 2-3 ਸਾਲ ਸੂਟ ਪਾਇਆ ਹੋਇਆ ਕਿਧਰੇ ਨਾ ਗਿਆ, ਤੁਹਾਨੂੰ ਯਾਦ ਰਹੂਗਾ ਵੀ ਆਪਾਂ ਇਹ ਦੁਸਹਿਰੇ ਤੇ ਸੂਟ ਖਰੀਦਿਆ ਸੀ, ਹਨਾ। ਮੈਂ ਭੈਣਾਂ ਨੂੰ ਦੁਸਹਿਰੇ ਤੇ ਇੱਕ ਇੰਨਾ ਸੋਹਣਾ ਗਿਫਟ ਦੇਣ ਜਾ ਰਹੀ ਹਾਂ, ਮੇਰੀਆਂ ਭੈਣਾਂ ਜ਼ਰੂਰ ਲਾਹਾ ਲੈ ਲਿਓ ਉਹਨਾਂ ਦਾ। ਤੇ ਬਰਬਰੀ ਦੇ ਪ੍ਰਿੰਟ ਰਹਿਣਗੇ। ਦੇਖੋ ਜੀ, ਮੇਰੇ ਵੀ ਭੈਣਾਂ ਕਾਫੀ ਕਹਿੰਦੀਆਂ ਨੇ ਬਰਬਰੀ ਦਾ ਸੂਟ ਵਧੀਆ ਨਹੀਂ ਜੀ, ਇਹ ਨਹੀਂ ਜੀ, ਉਹ ਨਹੀਂ, ਇਹ ਕਦੇ ਨਹੀਂ ਹੋਊਗਾ। ਦੇਖੋ, ਮੇਰੇ ਬਰਬਰੀ ਦਾ ਖੁਦ ਇਹ ਸੂਟ ਪਾਇਆ ਹੋਇਆ ਮੇਰੀ ਭੈਣ ਨੇ, ਇਹਦੇ ਨਾਲ ਦਾ ਬਣਾਇਆ ਚ ਤਿੰਨ ਕਲਰ ਆਏ ਤੇ ਤਾਂ ਸੇਲ ਹੋ ਗਏ, ਖਤਮ ਹੋ ਗਏ ਜੀ। ਇੱਕ ਮੇਰੇ ਕੋਲੇ ਪ੍ਰਿੰਟਡ ਦੁਪੱਟੇ ਨਾਲ ਪਿਸਤਾ ਕਲਰ ਦਾ ਬਣਿਆ ਹੋਇਆ ਬਰਬਰੀ ਦਾ। ਇਹ ਮੇਰੀ ਗੁੜੀਆ ਨੇ ਆ ਪਿਛਲੀ ਵਾਰ ਨਾ, ਹੁਣ ਮਸ਼ੀਨ 'ਚ ਵੀ ਧੋਤਾ ਇਹਨੂੰ, ਤਾਂ ਵੀ ਕੁਝ ਨਹੀਂ ਹੋਇਆ, ਪ੍ਰੈਸ ਮਾਰ ਕੇ ਉਹੇ ਜਿਹੇ ਦਾ ਹੋਇਆ ਜਾ। ਪਤਾ ਨਹੀਂ ਕਾਫੀ ਜਿਹੜੇ ਨਕਲੀ ਚੀਜ਼ ਦੇ ਦਿੰਦੇ ਨੇ, ਉਹ ਭਾਵੇਂ ਖਰਾਬ ਹੋ ਜੇ, ਹਨਾ। ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਵੀ ਬਰਬਰੀ ਦੇ ਪ੍ਰਿੰਟ ਦਾ ਕਲਰ ਫੇਂਟ ਹੋ ਗਿਆ, ਉਹਨਾਂ ਨੇ ਕਿਤੋਂ ਹੋਰ ਲਿਆ ਹੋਊ। ਮੈਂ ਕਿਹਾ ਵੀ ਦੇਖੋ, ਮੈਂ ਤਾਂ ਇਹ ਮਸ਼ੀਨ ਦੇ ਵਿੱਚ ਵੀ ਧੋਤਾ। ਪਰਸੋਂ ਚੌਥੇ ਗੁੜੀਆ ਨੇ ਕੱਪੜੇ ਧੋਤੇ ਤੀ, ਮੈਂ ਚਲੀ ਗਈ ਤੀ, ਉਹਨੇ ਮਸ਼ੀਨ 'ਚ ਹੀ ਪਾਤੇ, ਨਹੀਂ ਮੈਂ ਆਪਦੇ ਨਵੇਂ ਕੱਪੜੇ ਹੱਥ ਨਾਲ ਧੋ ਦਿੰਦੀ ਹੁੰਦੀ ਹਾਂ, ਤਾਂ ਵੀ ਕੋਈ ਫਰਕ ਨਹੀਂ ਆਇਆ ਜੀ। ਮੇਰੀਆਂ ਭੈਣਾਂ ਬੇਚਿੰਤ ਹੋ ਕੇ ਸੂਟ ਲੈ ਲਓ ਜੀ। ਤੇ ਹੁਣ ਆਪਾਂ ਤੁਹਾਡੇ ਲਈ ਆਫਰ ਹੈ ਜਿਹੜਾ ਮੈਂ ਤੁਹਾਨੂੰ ਗਿਫਟ ਦੇਵਾਂਗੀ, ਜ਼ਰੂਰ ਸਵੀਕਾਰ ਕਰਿਓ। ਗਿਫਟ ਆਪਣਾ ਇਹ ਹੋਊਗਾ ਜੀ, ਕਈ ਭੈਣਾਂ ਕਹਿਣਗੀਆਂ ਵੀ ਗਿਫਟ ਉਹ ਕੀ ਹੋਇਆ ਹਨਾ, ਕੀ ਉਹ ਹੈ। ਤੁਹਾਨੂੰ ਜਿਹੜਾ ਬਰਬਰੀ ਦੇ ਸੂਟ ਦਾ ਰੇਟ ਹੋਊਗਾ ਜੇ ਬਹੁਤ ਲੈਸ ਤੇ ਹੋਊਗਾ, ਬਸ ਇਹੀ ਗਿਫਟ ਹੋਊਗਾ, ਤੁਸੀਂ ਇਹੀ ਗਿਫਟ ਮੰਨਿਓ ਜੀ ਮੇਰੇ ਵੱਲੋਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਹੜੇ ਵੀ ਆਪਣੇ ਕੋਲੇ ਕਲਰ ਅਵੇਲੇਬਲ ਨੇ ਜੀ। ਦੇਖੋ ਭੈਣਾਂ, ਇਹ ਨਾ ਕਿਹੋ ਜਿਨ੍ਹਾਂ ਦੇ ਪਹਿਲਾਂ ਬੁੱਕ ਹੋਏ ਹੋਏ ਨੇ ਜੀ ਸੂਟ, ਉਹ ਨਾ ਉਹਨਾਂ ਨੂੰ ਰੇਟ ਉਹੀ ਲੱਗਣਗੇ ਜੀ। ਅੱਜ ਵਾਲੀ ਵੀਡੀਓ 'ਚ ਤੁਹਾਨੂੰ ਰੇਟ ਹੈ ਜਿਹੜਾ ਉਹ ਲੈਸ ਤੇ ਲੱਗੂਗਾ। ਲਓ ਜੀ, ਬਰਬਰੀ ਦਾ ਪ੍ਰਿੰਟ ਰਹੂਗਾ ਇਹ ਬਲੈਕ, ਇਹਦੇ ਵਿੱਚ ਗਲਾਸ ਸਿਲਕ ਵੀ ਆਇਆ ਹੋਇਆ ਜੀ। ਗਲਾਸ ਸਿਲਕ ਦਾ ਇਹ ਪ੍ਰਿੰਟ ਖਤਮ ਹੈ ਜੀ ਆਪਣੇ ਕੋਲ। ਲਓ ਜੀ, ਹੁਣ ਥੋੜਾ ਜਿਹਾ ਆਪਣੇ ਕੋਲੇ ਜ਼ਿਆਦਾ ਰਸ਼ ਜੀ ਵਰਕ ਵਾਲੇ ਸੂਟਾਂ ਦਾ ਹੋਇਆ ਪਿਆ, ਇਸ ਕਰਕੇ ਪ੍ਰਿੰਟ ਸੂਟ ਆਪਾਂ ਹੋਰ ਲਿਆ ਨਹੀਂ ਰਹੇ ਹਜੇ। ਤੁਹਾਨੂੰ ਪਤਾ ਫਿਰ ਇਕੱਠਾ ਹੋ ਜਾਂਦਾ ਇੱਥੇ ਸਟਾਕ, ਔਖਾ ਹੋ ਜਾਂਦਾ। ਲਓ ਜੀ, ਬਰਬਰੀ ਦਾ ਪ੍ਰਿੰਟ ਰਹੂਗਾ, ਇਹਦੇ ਨਾਲ ਦਾ ਇੱਕ ਤੁਹਾਨੂੰ ਮਿਲੂਗਾ ਜੀ ਗ੍ਰੇ, ਇਹ ਵੀ ਬਰਬਰੀ ਦਾ ਪ੍ਰਿੰਟ ਹੈ। ਲਓ ਜੀ, ਬਹੁਤ ਸੋਹਣਾ, ਮੇਰੇ ਖੁਦ ਦੇ ਬਰਬਰੀ ਦਾ ਸੂਟ ਪਾਇਆ ਹੋਇਆ, ਮੈਂ ਤੁਹਾਨੂੰ ਦੱਸਤਾ ਵੀ ਮੈਂ ਤਾਂ ਮਸ਼ੀਨ ਦੇ ਵਿੱਚ ਵੀ ਧੋਤਾ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹ ਦੋ ਦੋ ਸੂਟ ਮਿਲ ਜਾਣਗੇ ਤੁਹਾਨੂੰ ਮੇਰੀਆਂ ਭੈਣਾਂ ਨੂੰ। ਬਾਕੀ ਆਪਾਂ ਮੈਸੇਜ ਕਰਕੇ ਪੁੱਛ ਲਿਓ ਜੀ, ਜੇ ਤੁਹਾਨੂੰ ਕਿਸੇ ਨੂੰ ਦੋ ਦੋ ਚਾਹੀਦੇ ਨੇ ਤਾਂ ਦੋ ਦੋ ਵੀ ਮਿਲ ਜਾਣਗੇ, ਜੇ ਸਿੰਗਲ ਸਿੰਗਲ ਚਾਹੀਦਾ ਸਿੰਗਲ ਸਿੰਗਲ ਵੀ ਮਿਲ ਜੂਗਾ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਪਊ। ਲਓ ਜੀ, ਅੱਜ ਤੁਹਾਨੂੰ ਇਹਦਾ ਪ੍ਰਾਈਜ਼ ਆਪਾਂ ਬਹੁਤ ਜ਼ਿਆਦਾ ਆਫਰ ਦੇ ਵਿੱਚ ਲਾ ਰਹੇ ਹਾਂ। ਪਹਿਲਾਂ ਇਹ 1550, 1650, 1850 ਦੇ ਸੂਟ ਸੇਲ ਹੋਏ ਨੇ ਜੀ। ਆਪਣਾ ਤਾਂ ਇਹਦਾ ਬਰਬਰੀ ਦੇ ਸੂਟ ਪ੍ਰਾਈਜ਼ 1500 ਹੀ ਸੀਗਾ ਪਹਿਲਾਂ ਤੋਂ ਹੀ, ਹੋਰ ਬੁਟੀਕਾਂ ਤੇ ਕਾਫੀ ਮਹਿੰਗਾ ਸੇਲ ਹੋਇਆ ਜੀ ਸੂਟ। ਲਓ ਜੀ, ਅੱਜ ਆਪਾਂ ਤੁਹਾਨੂੰ ਉਸ ਤੋਂ ਵੀ ਲੈਸ ਕਰਕੇ ਦੇ ਰਹੇ ਹਾਂ ਸੂਟ। ਇਹਦਾ ਪ੍ਰਾਈਜ਼ ਰਹੂਗਾ ਜੀ 1380 ਰੁਪਏ ਵਿਦ ਸ਼ਿਪਿੰਗ ਦੇ ਨਾਲ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਾਕੀ ਆਪਾਂ ਤੁਹਾਨੂੰ ਪਤਾ ਵੀ ਦੇਖੋ ਬਰਬਰੀ ਆਪਾਂ ਗਰੰਟੀ ਵਾਲੀ ਦੇਵਾਂਗੇ। ਮੇਰਾ ਸੂਟ ਇਹ ਮਸ਼ੀਨ 'ਚ ਵੀ ਧੋਤਾ ਗਿਆ ਤਾਂ ਵੀ ਖਰਾਬ ਨਹੀਂ ਹੋਇਆ। ਜੇ ਹੁਣ ਜੀ ਤੁਸੀਂ ਇਸ ਤੋਂ ਵੀ ਘੱਟ ਲੈਸ ਮੰਗੋਗੇ ਫਿਰ ਉਹਦੀ ਗਰੰਟੀ ਨਹੀਂ ਹੋਊਗੀ ਜੀ। ਬਾਕੀ ਨਾ ਸਾਡੇ ਕੋਲ ਇਸ ਤੋਂ ਘੱਟ ਹੈਗਾ। 1380 ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚੂਗਾ ਜੀ ਵਿਦ ਸ਼ਿਪਿੰਗ। ਲਓ ਜੀ, ਇਸ ਤਰ੍ਹਾਂ ਦਾ ਕਲਰ ਆ ਗਿਆ, ਦੂਸਰਾ ਕਲਰ ਆ ਗਿਆ ਇਹਦਾ ਇਹ ਵਾਲਾ। ਦੋ ਪ੍ਰਿੰਟ ਤੁਹਾਨੂੰ ਇਹ ਮਿਲ ਜਾਣਗੇ ਜੀ। ਮੋਰ ਪੰਖੀ ਦਾ ਤੁਹਾਨੂੰ ਇੱਕ ਸੂਟ ਮਿਲੂਗਾ, ਇਹ ਰਾਣੀ ਵਾਲੇ ਤੁਹਾਨੂੰ ਦੋ ਦੋ ਮਿਲ ਜਾਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸੂਟ ਬੁੱਕ ਕਰ ਲਓ। ਲਓ ਜੀ, ਮਸਟਰਡ ਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੌਰੀ ਦੋ ਸੂਟ ਮਿਲ ਜਾਣਗੇ। ਜਿਹੜਿਆਂ ਦਾ ਇੱਕ ਇੱਕ ਸੂਟ ਹੈ ਜੀ ਆਪਾਂ ਉਹ ਇੱਕ ਇੱਕ ਦੱਸਾਂਗੇ, ਜਿਹਦੇ ਦੋ ਦੋ ਨੇ ਉਹ ਤੁਹਾਨੂੰ ਦੋ ਦੋ ਦੱਸਾਂਗੇ। ਲਓ ਜੀ, ਪ੍ਰਿੰਟ ਤੁਹਾਨੂੰ ਸੇਮ ਦਿਖ ਰਿਹਾ। 1380 ਰੁਪਏ ਤੁਹਾਡੇ ਸੂਟ ਜਿਹੜਾ ਹੈਗਾ ਘਰ ਦੇ ਤੱਕ ਪਹੁੰਚੂਗਾ ਜੀ। ਲਓ ਜੀ, ਅਗਲਾ ਪ੍ਰਿੰਟ ਆ ਗਿਆ ਮਹਿੰਦੀ। ਅੱਜ ਵਾਲੀ ਵੀਡੀਓ 'ਚ ਹੀ ਇਹ ਰੇਟ ਲੱਗੂਗਾ ਜੀ। ਅਗਲੀ ਪਿਛਲੀ ਵੀਡੀਓ 'ਚ ਤੁਹਾਡੇ ਸੂਟ ਬੁੱਕ ਹੋਏ ਨੇ, ਉਹਨਾਂ ਦੇ ਪਿੱਛੇ ਭੈਣਾਂ ਨਾ ਬੋਲਿਓ ਜੀ। ਇਹ ਦੁਸਹਿਰੇ ਤੇ ਆਫਰ ਹੈ ਜੀ ਆਪਣਾ। ਲਓ ਜੀ, ਦੇਖੋ ਜੀ, ਮਹਿੰਦੀ ਕਲਰ ਹੈ ਇਹਦਾ ਪ੍ਰਿੰਟ। ਬੇਚਿੰਤ ਹੋ ਕੇ ਸੂਟ ਲਓ ਜੀ, ਕੁਛ ਨਹੀਂ ਹੁੰਦਾ ਬਰਬਰੀ ਨੂੰ। ਲਾਈਨਿੰਗ ਦੀ ਕਈ ਭੈਣਾਂ ਮੈਸੇਜ ਕਰਦੀਆਂ ਨੇ ਵੀ ਲਾਈਨਿੰਗ ਟਾਫਟਾ ਲਾਈਏ ਜਾਂ ਇਹ ਤੇ ਕੋਈ ਮਰਜ਼ੀ ਲਾਓ ਜੀ। ਮੇਰੇ ਇੱਕ ਸੂਟ ਤੇ ਫੁੱਲ ਵੈਲ ਲੱਗੀ ਹੋਈ ਹੈ, ਇਹ ਤੇ ਮੇਰੇ ਟਾਫਟਾ ਲੱਗਿਆ ਹੋਇਆ, ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈਗਾ। ਲਓ ਜੀ, ਇੱਕ ਪ੍ਰਿੰਟ ਇਹ ਵਾਲਾ ਮਿਲੂਗਾ ਤੁਹਾਨੂੰ। ਵੀਡੀਓ ਦੇ ਵਿੱਚ ਕਲਰ ਸੇਮ ਦਿਖ ਰਹੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਸੂਟ ਕਾਫੀ ਨੇ, ਵੀਡੀਓ ਲੰਬੀ ਹੋ ਜੂਗੀ ਜੀ। 1380 ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਲਓ ਜੀ, ਅਗਲਾ ਆ ਗਿਆ ਜੀ ਇਹ ਵਾਲਾ ਕਲਰ। ਇਹ ਤੁਹਾਨੂੰ ਚਨਾਰ ਦੀ ਬਰਬਰੀ ਹੈ, ਦੇਖੋ ਇਹ ਚਨਾਰ ਦੀ ਬਰਬਰੀ ਦਾ ਸੂਟ ਰਹੂਗਾ ਜੀ ਤੁਹਾਨੂੰ। ਚਨਾਰ ਦੀ ਬਰਬਰੀ ਦਾ ਅੱਜ ਕੱਲ੍ਹ 1750, 1800 ਤੋਂ ਸੂਟ ਘੱਟ ਨਹੀਂ ਦੇ ਰਹੇ, ਪਰ ਹੁਣ ਇਹ ਸਾਡੇ ਕੋਲੇ ਚਨਾਰ ਦੀ ਬਰਬਰੀ ਦੇ ਦੋ ਹੀ ਸੂਟ ਰਹਿ ਗਏ ਜੀ, ਬਾਕੀ ਸਾਰੇ ਖਤਮ ਨੇ। ਇਹ ਵੀ ਤੁਹਾਨੂੰ 1380 ਰੁਪਏ ਇੱਕੋ ਹੀ ਰੇਟ ਲੱਗੂਗਾ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਇੱਕ ਚਨਾਰ ਦੀ ਬਰਬਰੀ ਦਾ ਤੁਹਾਨੂੰ ਇਹ ਵਾਲਾ ਪ੍ਰਿੰਟ ਰਹੂਗਾ ਜੀ। ਚਨਾਰ ਬ੍ਰਾਂਡ ਤੁਸੀਂ ਮੇਰੀਆਂ ਭੈਣਾਂ ਜਾਣਦੇ ਨੇ। ਲਓ ਜੀ, ਇਹਦੀ ਵੀ ਆਪਾਂ ਸਟੈਂਪ ਦਿਖਾਵਾਂਗੇ ਜੀ, ਗਲਤ ਕੰਮ ਨਹੀਂ ਕਰਾਂਗੇ ਵੀ ਜਿਹੜੀ ਤੇ ਹੈ ਨਹੀਂ ਉਹ ਵੀ ਇੱਕੋ ਹੀ ਮੁੱਲ। ਲਓ ਜੀ, ਦੇਖੋ ਜੀ, 1380 ਰੁਪਏ ਵਿਦ ਸ਼ਿਪਿੰਗ ਦੇ ਨਾਲ। ਕਲਰ ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਨੇ। ਵੱਡੀ ਏਜ ਦੀ ਭੈਣ ਪਾਓ ਚਾਹੇ ਛੋਟੀ ਦੀ ਪਾਓ। ਇਹ ਤਾਂ ਆਪਾਂ ਤੁਹਾਨੂੰ ਦਿਖਾਤਾ, ਇਹ ਦੋ ਦੋ ਤਿੰਨ ਤਿੰਨ ਸੂਟ ਨੇ। ਲਓ ਜੀ, ਜਲਦੀ ਜਲਦੀ ਮੇਰੀਆਂ ਭੈਣਾਂ ਸੂਟ ਬੁੱਕ ਕਰ ਲਓ।
ਲਓ ਜੀ, ਇੱਕ ਤੁਹਾਨੂੰ ਮਿਲੂਗਾ ਇਹ ਮਸਟਰਡ ਬਰੀਕ ਪ੍ਰਿੰਟ ਦੇ ਵਿੱਚ। ਇਹ ਆਪਣੇ ਕੋਲੇ ਸਿੰਗਲ ਸੂਟ ਹੀ ਹੈ। ਇਹ ਸਾਰੇ ਸੂਟ ਸੇਲ ਹੋ ਗਏ, ਇਹਦੇ ਨਾਲ ਦਾ ਥਾਨ ਨਹੀਂ ਲਿਆ ਸੀ ਪੂਰਾ ਅਸੀਂ ਨੇ। ਇਹਦੀ ਕਲਰ ਪ੍ਰਿੰਟ ਬਹੁਤ ਸੋਹਣਾ, ਬਰੀਕ ਪ੍ਰਿੰਟ ਹੈ ਨਾ, ਕਾਫੀ ਭੈਣਾਂ ਥੋੜਾ ਜਿਹਾ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਾਉਂਦੀਆਂ। ਦੇਖੋ ਜੀ, ਬਹੁਤ ਸੋਹਣਾ ਮਸਟਰਡ ਕਲਰ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ ਪ੍ਰਿੰਟ ਇਹਦਾ, ਵੀਡੀਓ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਉਹ ਦਿਖ ਰਿਹਾ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਮਸਟਰਡ ਕਲਰ ਦੀ ਸਲਵਾਰ ਹੈ ਇਹਦੇ ਨਾਲ। ਇਹਦੇ ਨਾਲ ਦੇ ਸੂਟ ਸਟਿਚ ਹੋ ਕੇ ਚਲੇ ਗਏ ਸਾਰੇ, ਇੱਕੋ ਹੀ ਸੂਟ ਰਹਿ ਗਿਆ ਜੀ। ਬਰਬਰੀ ਦਾ ਪ੍ਰਿੰਟ ਰਹੂਗਾ, 1380 ਰੁਪਏ। ਇੱਕ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਸਕਾਈ, ਇਹਦੇ ਵਿੱਚ ਇੱਕੋ ਹੀ ਕਲਰ ਰਹਿ ਗਿਆ। ਦੇਖੋ, ਇਹ ਵੀ ਤਿੰਨ ਤਿੰਨ ਸੂਟ ਸੀ, ਸਾਰੇ ਸੇਲ ਹੋ ਗਏ। ਇਸ ਤੋਂ ਬਾਅਦ ਆ ਗਏ ਜੀ ਇਹ ਵਾਲਾ ਪ੍ਰਿੰਟ, ਇਹ ਆਲ ਓਵਰ। ਇਹਦੇ ਵਿੱਚੋਂ ਤੁਹਾਨੂੰ ਇੱਕ ਸ਼ਰਟ ਮਿਲੂਗੀ ਜੀ। ਇਹ ਇੱਕ ਸ਼ਰਟ ਆਪਣੀ ਬੁੱਕ ਹੈ, ਇਹ ਆਲ ਓਵਰ ਸੂਟ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸ਼ਰਟ ਪਊਗੀ ਜੀ ਤੁਹਾਨੂੰ 1050 ਦੀ। ਇਹ ਚਨਾਰ ਬ੍ਰਾਂਡ ਦੀ ਹੈ। ਇਹ ਥੋੜਾ ਜਿਹਾ ਆਪਣਾ ਹੈ ਨਹੀਂ ਹੈ ਨਾ, ਇਹਦੇ ਨਾਲ ਜੇ ਤਾਂ ਸਲਵਾਰ ਲੱਗੀ ਹੁੰਦੀ ਫਿਰ ਉਹੀ 1380 ਚ ਪੈ ਜਾਂਦੀ ਜੀ। ਇਹ ਕੱਲੀ ਸਲਵਾਰ ਤੁਹਾਨੂੰ 1050, ਸ਼ਰਟ ਸੌਰੀ, ਇੱਕ ਸ਼ਰਟ ਤੁਹਾਨੂੰ 1050 ਦੀ ਪਊਗੀ। ਇੱਕੋ ਹੀ ਸ਼ਰਟ ਮਿਲੂਗੀ ਇਹਦੇ ਨਾਲ, ਇਸ ਤਰ੍ਹਾਂ ਦੀ ਆਪਾਂ ਸਲਵਾਰ ਲਾ ਸਕਦੇ ਹਾਂ। ਅਗਲਾ ਆ ਗਿਆ ਜੀ ਇਹ ਵਾਲਾ। ਇਹਦੇ ਨਾਲ ਆਪਾਂ ਨੇ ਇਹ ਵੀ 5 ਮੀਟਰ ਹੈ। ਜੇ ਤੁਸੀਂ ਨੇ ਆਲ ਓਵਰ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਮੈਚਿੰਗ ਕਰਨਾ ਤਾਂ ਮੈਚਿੰਗ ਵੀ ਕਰ ਸਕਦੇ ਹੋ। ਇਹਨਾਂ ਰੈੱਡ ਸਲਵਾਰ ਵੀ ਲਗਾ ਸਕਦੇ ਹੋ। ਪਹਿਲਾਂ ਆਪਾਂ ਨੇ ਇਹਦਾ ਮੈਚਿੰਗ ਜਿਹੜੀ ਹੈਗੀ ਹੈ ਜੀ ਕੰਟਰਾਸਟ ਕੀਤਾ ਤੇ ਸ਼ਰਟ ਤੇ ਬੂਟੀਆਂ ਲਾਈਆਂ ਤੀ ਲੈਮਨ ਕਲਰ ਦੀਆਂ, ਇਸ ਤਰ੍ਹਾਂ ਮਸਟਰਡ ਕਲਰ ਤੇ ਇਹ ਵਾਲੀ ਸਲਵਾਰ ਰੱਖੀ ਤੀ। ਲਓ ਜੀ, ਇਹ ਚਨਾਰ ਦਾ ਜੀ, ਜੇ ਤੁਹਾਨੂੰ ਪਸੰਦ ਹੈ। ਇਹ ਆਲ ਓਵਰ ਤੁਹਾਨੂੰ ਪੈ ਜਾਊਗਾ ਜੀ 2200 ਰੁਪਏ ਦੇ ਵਿੱਚ। ਦੇਖੋ, ਜੇ ਤੁਸੀਂ ਇਹਨੂੰ ਮੈਚਿੰਗ ਲਾਓਗੇ ਤਾਂ ਤੁਹਾਨੂੰ ਮੈਚਿੰਗ ਉਹੀ 1380 ਰੁਪਏ ਦੇ ਵਿੱਚ ਪਊਗਾ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਇਹ ਦੁਸਹਿਰੇ ਦਾ ਆਫਰ ਹੈ, ਇਹਨੂੰ ਮਿਸ ਨਾ ਕਰ ਦਿਓ। ਲਓ ਜੀ, ਇੱਕ ਤੁਹਾਨੂੰ ਰਸਟ ਕਲਰ ਇਹ ਮਿਲੂਗਾ। ਇਹਦੇ ਵਿੱਚ ਇੱਕ ਪਿੰਕ ਕਲਰ ਹੈ, ਇੱਕ ਰਸਟ ਕਲਰ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਸਰਦਾਰੀ ਜਿਹਾ ਸੂਟ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦਾ ਵੀ 1000, ਸੌਰੀ, 1380 ਰੁਪਏ ਪ੍ਰਾਈਜ਼ ਰਹੂਗਾ ਜੀ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਇਹ ਵਾਲਾ ਰਸਟ ਕਲਰ, ਇਸ ਤਰ੍ਹਾਂ ਦਾ ਪ੍ਰੋਪਰ ਸਹੀ। ਦੇਖੋ ਕਿੰਨਾ ਮਿੱਠਾ ਮਿੱਠਾ ਰੰਗ ਹੈ, ਮਸਟਰਡ ਬਿਲਕੁਲ। ਜਿਵੇਂ ਹੁਣ ਅੱਗੇ ਝੱਕਰੀਆਂ ਵਰਤ ਆ ਰਹੇ ਨੇ ਭੈਣਾਂ ਨੇ, ਜਿਵੇਂ ਹਨਾ ਵੀ ਕਈਆਂ ਨੇ ਸੰਧਾਰੇ ਦੇ ਆਹ ਦੇਣੇ ਨੇ, ਸੌਰੀ, ਸਰਗੀਆਂ ਦੇਣੀਆਂ ਨੇ, ਆਪਣੀਆਂ ਸੱਸਾਂ ਨਣਦਾਂ ਨੂੰ ਦੇਣੇ ਨੇ, ਤਾਂ ਇਹ ਸੂਟ ਨਾਰਮਲ ਰੇਂਜ ਦੇ ਨੇ। ਜੇ ਤੁਸੀਂ ਦੁਪੱਟਾ ਐਡ ਕਰਵਾਓਗੇ ਜੀ, ਦੁਪੱਟਾ ਵੀ ਆਪਾਂ ਤੁਹਾਨੂੰ ਨਾਲ ਲਾ ਕੇ ਦੇ ਦਾਂਗੇ। ਦੁਪੱਟਾ ਜੇ ਤੁਸੀਂ ਸਿੰਗਲ ਕਲਰ ਕਰਵਾਓਗੇ, ਉਹ ਜਿਹੇ ਜਿਹੀ ਫੈਬਰਿਕ ਲਾਓਗੇ, ਉਹੋ ਜਿਹਾ ਰੇਟ ਤੁਹਾਨੂੰ ਲੱਗ ਜੂਗਾ। ਸੂਟ ਦਾ ਰੇਟ ਰਹੂਗਾ ਜੀ 1380 ਰੁਪਏ। ਆਹ ਵਾਲੇ ਰਸਟ ਸੂਟ ਤੁਹਾਨੂੰ ਜਿਹੜਾ ਮੈਂ ਪਹਿਲਾਂ ਖੋਲ ਕੇ ਦਿਖਾਤਾ, ਤਿੰਨ ਸੂਟ ਮਿਲ ਜਾਣਗੇ ਜੀ, ਕਈਆਂ ਨੇ ਇਕੱਠੇ ਇੱਕੋ ਜਿਹੇ। ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਟੈਬੀ। ਦੇਖੋ, ਟੈਬੀ ਦੇ ਵਿੱਚ ਇੱਕ ਇਹ ਵਾਲਾ ਕਲਰ ਮਿਲੂਗਾ। ਇਹ ਟੈਬੀ ਵੀ ਤੁਹਾਨੂੰ ਚਨਾਰ ਦੀ ਮਿਲੂਗੀ। ਦੇਖੋ ਜੀ, ਲਓ ਜੀ, ਚਨਾਰ ਦੀ ਟੈਬੀ ਹੈ, ਜਲਦੀ ਜਲਦੀ ਬੁੱਕ ਕਰ ਲਓ। ਲਾਈਨਿੰਗ ਟੈਬੀ ਲਾਈਨਿੰਗ ਹੈ ਇਹ ਜੀ। ਦੇਖੋ, ਇਸ ਤਰ੍ਹਾਂ ਦਾ ਇਹਦਾ ਸਲਵਾਰ ਦਾ ਕਲਰ ਰਹੇਗਾ, ਇਹ ਵਾਲਾ ਇਹਦਾ ਸ਼ਰਟ ਦਾ, ਬਿਲਕੁਲ ਲਾਈਟ weight fabric ਹੈ। ਦੇਖੋ, ਜਲਦੀ ਜਲਦੀ ਬੁੱਕ ਕਰ ਲਓ ਜੀ। ਇਹਦਾ ਵੀ ਪ੍ਰਾਈਸ ਤੁਹਾਨੂੰ 1380 ਰੁਪਏ ਰਹੇਗਾ। ਚਨਾਰ ਦੀ ਟੈਬੀ ਨਹੀਂ ਬਹੁਤ ਮਹਿੰਗੀ ਹੁੰਦੀ ਹੈ ਜੀ। ਆਪਾਂ ਨੇ ਅੱਜ ਦੇਖੋ, ਇਹਦੇ ਵੀ ਸਟੈਂਪ ਲੱਗੀ ਹੋਈ ਹੈ। ਲਓ ਜੀ, ਚਨਾਰ ਦੀ ਟੈਬੀ ਦੇ ਸਾਡੇ ਕੋਲੇ ਤਿੰਨ ਹੀ ਸੂਟ ਰਹਿ ਗਏ ਜੀ। ਇਹਦੇ ਵਿੱਚ ਘੱਟੋ ਘੱਟ 15-20 ਸੂਟ ਆਏ ਤੇ ਸੈਫੀ ਗੇਟ ਖੋਲ੍ਹਤਾ, ਕੂਲਿੰਗ ਹੋ ਗਈ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਇਹਦੇ ਨਾਲ ਇਸ ਤਰ੍ਹਾਂ ਰਾਇਲ ਬਲੂ ਸਲਵਾਰ ਮਿਲੇਗੀ ਜੀ। ਸਟੈਂਪ ਚੈੱਕ ਕਰਾ ਕੇ ਦੇਵਾਂਗੇ ਇਹਦੇ ਵੀ। ਲਓ ਜੀ, ਚਨਾਰ ਦੀ ਟੈਬੀ ਦੇ ਤਿੰਨ ਕਲਰ ਰਹਿਣਗੇ ਜੀ। ਪ੍ਰਾਈਜ਼ ਰਹੂਗਾ 1380 ਰੁਪਏ। ਲਓ ਜੀ, ਜਿਹੜੇ ਬਰਬਰੀ ਦੇ ਵਿੱਚ ਇਹ ਵਾਲੇ ਪਹਿਲਾਂ ਵਾਲੇ ਪ੍ਰਿੰਟ ਪਏ ਨੇ, ਦੇਖੋ ਜੀ, ਇਹ ਵੀ ਤੁਹਾਨੂੰ ਇਸ ਤਰ੍ਹਾਂ ਦੀ ਇਹਦੀ ਸਲਵਾਰ ਰਹੇਗੀ ਜੀ, ਪਰਪਲ ਤੇ ਗਾਜਰੀ ਦੇ ਨਾਲ ਮੈਚਿੰਗ, 1380 ਰੁਪਏ। ਇਸ ਤੋਂ ਬਾਅਦ ਇਹਦਾ ਇਹ ਪ੍ਰਿੰਟ ਆ ਗਿਆ ਜੀ, ਇਹ ਵੀ 1380 ਰੁਪਏ, ਬਲੈਕ ਹੈ ਪੀਚ ਦੇ ਨਾਲ। ਅਗਲਾ ਆਊਗਾ ਜੀ ਇਹਦਾ ਪਰਪਲ ਦੇ ਨਾਲ, ਨੇਵੀ ਬਲੂ ਦਾ, ਦੇਖੋ 1380 ਰੁਪਏ। ਇਹਦਾ ਤੀਜਾ ਕਲਰ ਆਊਗਾ ਜੀ ਇਹ ਵਾਲਾ ਮਹਿੰਦੀ ਕਲਰ। ਦੇਖੋ ਜੀ, ਇਹ ਤਿੰਨ ਕਲਰ ਨੇ ਇਹਦੇ ਵਿੱਚ, 1380 ਰੁਪਏ ਪ੍ਰਾਈਜ਼ ਰਹੂਗਾ ਜੀ। ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਮਸਟਰਡ। ਇਹ ਤੁਹਾਨੂੰ ਚਨਾਰ ਦੀ ਮਿਲੂਗੀ ਜੀ ਬਰਬਰੀ। ਦੇਖੋ, ਇਹ ਤੇ ਆ ਫਲਾਵਰ ਤੇ ਲਿਖਿਆ, ਸਟੈਂਪ ਲੱਗੀ ਹੋਈ ਹੈ ਤੇ ਚਨਾਰ ਦੀ ਬਰਬਰੀ ਹੈ ਜੀ। ਇਹ ਵੀ 1380 ਰੁਪਏ। ਨਹੀਂ, ਚਨਾਰ ਦੀ ਬਰਬਰੀ ਥੋੜੀ ਜਿਹੀ ਕੋਸਟਲੀ ਹੁੰਦੀ ਹੈ। ਇਹ ਤਾਂ ਹੁਣ ਸਿੰਗਲ ਸੂਟ ਹੀ ਹੈ ਜੀ। ਲਓ ਜੀ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ, ਇਹ ਸਿੰਗਲ ਕਲਰ ਹੀ ਹੈ, ਵੀ ਬੋਟਲ ਗ੍ਰੀਨ ਹੈ, ਬਹੁਤ ਸੋਹਣੀ ਫੈਬਰਿਕ ਲੱਗੀ ਹੋਈ ਹੈ ਸਲਵਾਰ ਦੀ ਜੀ। ਲਓ ਜੀ, ਦੇਖੋ ਜੀ, ਤੇ ਜੇ ਤੁਹਾਨੂੰ ਪਸੰਦ ਹੈ ਤਾਂ ਲੈ ਸਕਦੇ ਹੋ, 1380 ਅੱਜ ਵਾਲੇ ਜੀ। ਇੱਕ ਬਰਬਰੀ ਦੇ ਵਿੱਚ ਬਸ ਸਿਰਫ ਤਿੰਨ ਸੂਟ ਇਹ ਨੇ ਆਪਣੇ ਕੋਲੇ, ਲੈਮਨ ਦੇ ਨਾਲ ਇਸ ਤਰ੍ਹਾਂ ਦਾ, ਇਹ ਪਹਿਲਾਂ ਵੀ ਆਪਾਂ ਵੀਡੀਓ 'ਚ ਪਾ ਚੁੱਕੇ ਹਾਂ। ਲਓ ਜੀ, ਮਾਊਸ ਕਲਰ ਹੈ ਇਹਦਾ, ਇਸ ਤਰ੍ਹਾਂ ਦਾ ਲੈਮਨ ਤੇ ਗ੍ਰੇ ਮਾਊਸ ਜਿਹਾ ਕਲਰ ਹੈ, ਬਹੁਤ ਸੋਹਣਾ। ਇਹ ਵੀ 1380 ਰੁਪਏ ਦਾ ਸੂਟ ਪਊਗਾ ਜੀ ਤੁਹਾਨੂੰ। ਲਓ ਜੀ, ਇਹ ਨਹੀਂ ਨਵਾਂ ਸਟੱਫ ਹੈ ਜੀ, ਇਹ ਤਾਂ ਹੁਣ ਤਿੰਨ ਸੂਟ ਹੀ ਰਹਿ ਗਏ, ਇਸ ਕਰਕੇ ਸਾਨੂੰ ਐ ਵੀ ਬਰਬਰੀ ਦਾ ਸਾਰਿਆਂ ਦਾ ਇੱਕੋ ਹੀ ਰੇਟ ਰੱਖੀਏ, ਨਾਲੇ ਤਾਂ ਕਸਟਮਰ ਨੂੰ ਉਹ ਸੌਖਾ ਰਹਿੰਦਾ ਜੀ ਰੇਟ ਦਾ, ਨਾਲੇ ਸਾਨੂੰ। ਦੇਖੋ, ਇਸ ਤਰ੍ਹਾਂ ਦਾ ਪਿਸਤਾ ਸਲਵਾਰ ਹੈ ਜੀ, ਇਹਦੇ ਨਾਲ ਪਿੰਕ ਤੇ ਪਿਸਤਾ ਦਾ ਕੰਬੀਨੇਸ਼ਨ ਹੈ। ਅਗਲਾ ਆਊਗਾ ਜੀ ਇਹਦੇ ਵਿੱਚ ਪੀਚ, ਇਹ ਤੁਹਾਨੂੰ ਇੱਕੋ ਹੀ ਸੂਟ ਮਿਲੂਗਾ ਜੀ, ਪੀਚ ਦਾ ਤੇ ਇਸ ਤਰ੍ਹਾਂ ਪਿਸਤਾ ਦਾ ਕੰਬੀਨੇਸ਼ਨ। ਲਓ ਜੀ, ਸਾਰਿਆਂ ਦਾ ਰੇਟ ਸੇਮ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਚਲੋ ਜੀ, ਮੈਂ ਤੁਹਾਨੂੰ 20 ਤੋਂ 25 ਸੂਟ ਦਿਖਾ ਦਿੱਤੇ ਨੇ। ਸਾਰਾ ਸਟੱਫ ਬਰਬਰੀ ਦਾ ਰਹੇਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਅੱਗੇ ਵੀਡੀਓ ਨੂੰ ਸ਼ੇਅਰ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।